Patiala ਵਿਖੇ ਮਨੁੱਖੀ ਅਧਿਕਾਰ ਸੁਰੱਖਿਆ ਦਲ ਪੰਜਾਬ ਵੱਲੋਂ ਆਪਣਾ ਉੱਨੀਵਾਂ ਸਥਾਪਨਾ ਦਿਵਸ ਅਤੇ ਸੰਸਥਾ ਦੇ ਸੰਸਥਾਪਕ ਸਵਰਗੀ ਹਰਮੋਹਨ ਸਿੰਘ ਸਕਰਾਲੀ ਐਡਵੋਕੇਟ ਦੀ ਨਿੱਘੀ ਯਾਦ ਨੂੰ ਸਮਰਪਿਤ ਸਮਾਰੋਹ ਦਾ ਆਯੋਜਨ ਭਾਸ਼ਾ ਭਵਨ ਵਿਖੇ ਸੂਬਾ ਪ੍ਰਧਾਨ ਜਗਦੀਪ ਸਿੰਘ ਸਕਰਾਲੀ ਦੀ ਅਗਵਾਈ ਵਿੱਚ ਕਰਵਾਇਆ ਗਿਆ, ਜਿਸ ਵਿੱਚ ਬੁੱਧੀਜੀਵੀ ਪ੍ਰੋਫੈਸਰ ਹਰਨੇਕ ਸਿੰਘ ਵੱਲੋਂ ਮੁੱਖ ਮਹਿਮਾਨ ਅਤੇ Inderjit Sandhu, vice chairman, Punjab State Container ਅਤੇ ਵੇਅਰ ਹਾਊਸ ਕਾਰਪੋਰੇਸ਼ਨ ਵੱਲੋਂ ਵਿਸ਼ੇਸ਼ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਪ੍ਰੋਫੈਸਰ ਹਰਨੇਕ ਸਿੰਘ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਸਵਰਗੀ ਹਰਮੋਹਨ ਸਿੰਘ ਸਕਰਾਲੀ ਐਡਵੋਕੇਟ ਨੇ ਕਾਲਜ ਦੀ ਪੜ੍ਹਾਈ ਦੌਰਾਨ ਹੀ ਅਨੇਕਾਂ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਹੱਲ ਕਰਾਉਣ ਵਿੱਚ ਮੋਹਰੀ ਭੂਮਿਕਾ ਅਦਾ ਕੀਤੀ ਅਤੇ ਉਹਨਾਂ ਦੇ ਅਧਿਕਾਰਾਂ ਸੰਬੰਧੀ ਆਵਾਜ਼ ਨੂੰ ਬੁਲੰਦ ਕੀਤਾ। ਇਸ ਮੌਕੇ ਮੌਜੂਦਾ ਪ੍ਰਧਾਨ ਜਗਦੀਪ ਸਿੰਘ ਸਕਰਾਲੀ ਨੇ ਕਿਹਾ ਕਿ ਸਵਰਗੀ ਹਰਮੋਹਨ ਸਿੰਘ ਸਕਰਾਲੀ ਦੀ ਸੋਚ ਤੇ ਪਹਿਰਾ ਦਿੰਦਿਆਂ ਸੰਸਥਾ ਦੇ ਉਦੇਸ਼ਾਂ ਦੀ ਪੂਰਤੀ ਲਈ ਸਮਾਜ ਹਿਤਕਾਰੀ ਕਾਰਜਾਂ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਭ੍ਰਿਸ਼ਟਾਚਾਰ, ਨਸ਼ਾਖੋਰੀ, ਬੇਰੁਜ਼ਗਾਰੀ, ਬੰਧੂਆ ਮਜ਼ਦੂਰੀ, ਮਹਿਲਾਵਾਂ ਤੇ ਅਤਿਆਚਾਰਾਂ ਵਿਰੁੱਧ ਕਾਰਜਾਂ ਨੂੰ ਨਿਰੰਤਰ ਜਾਰੀ ਰੱਖਿਆ ਜਾਵੇਗਾ। ਇਸ ਮੌਕੇ ਤੇ ਸੰਸਥਾ ਦੇ ਅਹੁਦੇਦਾਰ ਰਣਜੀਤ ਸਿੰਘ ਚੀਮਾ, ਪ੍ਰਿੰਸੀਪਲ ਚੰਨਣ ਸਿੰਘ, ਮੇਘਾ ਸਿੰਘ ਮਾਨਸਾ, ਬਲਜੀਤ ਕੌਰ ਰੰਧਾਵਾ, ਗੁਰਮੀਤ ਕੌਰ ਨਾਹਰ, ਨਿਰਮਲ ਕੌਰ, ਗਿਆਨ ਕੌਰ, ਰਜਿੰਦਰ ਸਿੰਘ ਮੋਹਲ, ਨੇਤਰ ਸਿੰਘ, ਮਨਜੀਤ ਸਿੰਘ, ਕੁਲਵੰਤ ਸਿੰਘ ਗਿੱਲ, ਪ੍ਰੋਫੈਸਰ ਹਰਵੰਸ ਸਿੰਘ, ਗੁਰਬਾਜ ਸਿੰਘ ਸੱਗੂ, ਨਿਰਮਲ ਕੌਰ, ਅਵਤਾਰਜੀਤ ਸਿੰਘ, ਅਮਰੀਕ ਸਿੰਘ ਨਫਰੀ, ਦਵਿੰਦਰਪਾਲ ਸਿੰਘ ਐਡਵੋਕੇਟ, ਹਰਮਨਵੀਰ ਸਿੰਘ, ਹਰਪਾਲ ਮਾਨ, ਹਰਬੰਸ ਸਿੰਘ, ਬਲਜਿੰਦਰ ਕੌਰ, ਜਸਵਿੰਦਰ ਜੱਸੀ, ਹਰਮੇਸ਼ ਸਿੰਘ ਹਰਿਆਣਾ ਅਤੇ ਝਾਰਖੰਡ ਵਾਸੀ ਗੀਤਾ ਰਾਣੀ ਵੱਲੋਂ ਸਮਾਰੋਹ ਵਿੱਚ ਸ਼ਮੂਲੀਅਤ ਕੀਤੀ ਗਈ।
साथ में they were they were farmers, किसान थे, बड़े बड़े किसान। तो मैं कुदरती जब मुझे छुट्टी होती थी, मैं सकराली के पास बैठता था। जब तक वो कायम नहीं हुआ तो उसके साथ हम लोग रहे और जिस वक्त उनके पास से वो निकल रहे तो वो खड़ गए, खड़ के देखने लगे and they said some words जो मैं यहाँ वैसे नहीं कह सकता, उनको थोड़ा बदल के कह रहा हूँ। यार, I am sorry, I am speaking Punjabi, you must understand it. ਯਾਰ, ਇਹ ਫਲਾਣਿਆਂ ਦਾ ਮੁੰਡਾ ਜਿਹੜਾ ਹੈ, ਇਹ ਵਕੀਲ ਬਣ ਗਿਆ ਹੈ।
ਉਹਨਾਂ ਨੂੰ ਤਿੰਨ ਚਾਰ ਵਾਰੀ ਵੇਖਿਆ ਤੇ ਸਕਰਾਲੀ ਜਿਹੜਾ ਬੱਚਾ ਸੀ, ਨਵਾਂ ਨਵਾਂ ਮੁੰਡਾ ਸੀ ਅਜੇ, ਇਸ ਤੋਂ ਪਹਿਲਾਂ ਕਿ ਉਹ ਜਵਾਬ ਦੇਵੇ ਤਾਂ ਮੈਂ ਮੁੱਛ ਨੂੰ ਮਰੋੜ ਦੇ ਕੇ ਉਹਨੂੰ ਕਿਹਾ, ਮੈਂ ਕਿਹਾ, ਹਾਂ ਦੱਸੋ, ਵਕੀਲ ਬਣ ਗਿਆ ਹੈ ਤੇ ਤੁਹਾਨੂੰ ਕੀ, आपको क्या तकलीफ है? I am sorry, कई बार मैं भूल जाता हूँ मैं हिंदी में बोलना। तो मैंने कहा, मैं कहा, हाँ, ये वकील ये वकील बन चुका है तो आपको क्या प्रॉब्लम है, क्या समस्या है? मैं कहा ਤੁਹਾਨੂੰ तो वो फटाफट चले गए। तो he has to face many things. फिर जब बाबा साहब का स्टैचू हम लोगों ने सन दो हज़ार एक में लगवाया, उस वक्त हरमोहन सिंह सकराली ने एक्टिव रोल अदा किया। ये ह्यूमन राइट्स की बात कर रहा हूं, उसके लाइफ की। Madam please, the madam with goggles, you are supposed to be concentrated. ਇਹ ਗੱਲਾਂ ਸੁਣ ਲਾ, ਵਾਰ-ਵਾਰ ਨਹੀਂ ਪਤਾ ਸੁਣੀਆਂ ਜਾਣੀਆਂ ਨੇ। ਉਹਦੀਆਂ ਯਾਦਾਂ ਜਿਹੜੇ ਬੰਦੇ ਦੀ ਅੱਜ।
ਲਾ ਵਕਾਲਤ ਪੰਜਾਬੀ ਯੂਨੀਵਰਸਿਟੀ Patiala ਤੋਂ ਪਾਸ ਕੀਤੀ। ਵਕਾਲਤ ਕਰਦਿਆਂ ਹੋਇਆਂ ਉਹਨਾਂ ਸੋਚਿਆ ਕਿ ਰੰਗ, ਨਸਲ, ਜਾਤੀ, ਧਰਮ ਆਦਿ ਦਾ ਵਿਤਕਰਾ ਹੋ ਰਿਹਾ ਹੈ। ਇਸ ਵਿਤਕਰੇ ਨੂੰ ਰੋਕਣ ਦੇ ਲਈ ਉਹਨਾਂ ਨੇ ਆਪਣੇ ਸਾਥੀਆਂ ਦੀ ਇੱਕ ਮੀਟਿੰਗ ਸੱਦੀ। ਇਸ ਮੀਟਿੰਗ ਵਿੱਚ ਇੱਕ ਮਤਾ ਪਾਸ ਕੀਤਾ ਗਿਆ। ਇਸ ਮੀਟਿੰਗ ਵਿੱਚ ਮਤਾ ਪਾਸ ਕਰਕੇ ਮਨੁੱਖੀ ਅਧਿਕਾਰ ਸੁਰੱਖਿਆ ਦਲ ਦੀ ਸਥਾਪਨਾ ਕੀਤੀ ਗਈ ਤਾਂ ਜੋ ਇਸ ਵਿਤਕਰੇ ਨੂੰ ਰੋਕਿਆ ਜਾ ਸਕੇ, ਔਰਤਾਂ ਉੱਪਰ ਹੋ ਰਹੇ ਅਤਿਆਚਾਰਾਂ ਨੂੰ ਰੋਕ ਰੋਕਿਆ ਜਾ ਸਕੇ, ਔਰਤਾਂ ਦਾ ਜੋ ਸ਼ੋਸ਼ਣ ਹੋ ਰਿਹਾ ਉਸ ਨੂੰ ਰੋਕਿਆ ਜਾ ਸਕੇ, ਭ੍ਰਿਸ਼ਟਾਚਾਰ ਨੂੰ ਰੋਕਿਆ ਜਾ ਸਕੇ, ਬੇਰੁਜ਼ਗਾਰੀ ਨੂੰ ਹੱਲ ਕਰਨ ਦੇ ਯਤਨ ਦੇ ਸੰਬੰਧੀ ਤੇ ਬੰਧੂਆ ਮਜ਼ਦੂਰੀ ਨੂੰ ਖਤਮ ਕਰਨ ਆਦਿ ਬਾਰੇ ਵੀ ਉਹਨਾਂ ਨੇ ਸੋਚਿਆ। ਇਸ ਦੇ ਲਈ ਹੀ ਉਹਨਾਂ ਨੇ ਮਨੁੱਖੀ ਅਧਿਕਾਰ ਸੁਰੱਖਿਆ ਦਲ ਦੀ ਸਥਾਪਨਾ ਕੀਤੀ।
ਉਹ ਘੋੜਿਆਂ ਤੇ ਚੜ੍ਹ ਕੇ ਆਉਂਦੇ ਸੀ, ਇਹ ਮਜੈਲਾ ਲੈ ਕੇ ਬਾਈ ਏਅਰ ਆ ਜਾਂਦੇ ਆ। ਸ਼ੋਸ਼ਣ ਤਾਂ ਅੱਜ ਵੀ ਹੋ ਰਿਹਾ ਇੱਕ ਮੁਲਕ ਦੀ ਦੂਜੇ ਨਾਲ ਇੰਨੀ ਭਿਆਨਕ। ਆ ਜਿਹੜੇ ਡਿਵੈਲਪ ਡਿਵੈਲਪਡ ਕੰਟਰੀ ਨੇ, ਉਹਨਾਂ ਦੇਸ਼ਾਂ ਦਾ ਹਾਲ ਮੈਂ ਦੱਸ ਰਿਹਾ ਆ, ਗਾਜਾ ਪੱਟੀ ਤੇ ਇਜ਼ਰਾਈਲ ਵਰਗਿਆਂ ਦਾ, ਜਿੱਥੇ ਸਭ ਤੋਂ ਵੱਧ ਟੈਕਨੋਲੋਜੀ ਹੈ, ਆ ਰਸ਼ੀਆ ਤੇ ਆ ਦੇਖ ਲਓ ਯੂਕਰੇਨ, ਤਿੰਨ ਸਾਢੇ ਤਿੰਨ ਸਾਲ ਹੋ ਗਏ, ਕਿਵੇਂ ਆਪਸ ਚ ਮਾਰ ਧਾੜ, ਬੁਰੇ ਹਾਲ ਬਣ ਕੇ ਦਿਹਾੜੇ ਉੱਥੇ ਹੋਏ ਪਿਆ, ਸਭ ਕੁਝ ਤਬਾਹ ਹੋਇਆ ਪਿਆ। ਉਹੀ ਪਾਲਿਸੀਆਂ ਇੱਥੇ ਵੀ, ਭਾਵੇਂ ਸਾਡੀ ਸਰਕਾਰ, ਇੰਡੀਆ ਦੀ ਸਰਕਾਰ, ਪ੍ਰਧਾਨ ਮੰਤਰੀ ਕੋਈ ਬਣ ਜੇ, ਕਾਰਪੋਰੇਟ ਨੂੰ ਬੜਾਵਾ ਦੇ ਰਹੇ ਆ। ਜੇ ਆਪਾਂ ਦੇਖੀਏ ਨਾ ਥੋੜਾ ਜਿਹਾ ਹਿਸਾਬ ਜਿਹਾ ਲਾ ਕੇ ਪੈਸੇ ਧੇਲੇ ਦਾ, ਸੱਤਰ ਪਰਸੈਂਟ ਪੈਸਾ ਦਸ ਕੁ ਬੰਦਿਆਂ ਦੇ ਕੋਲ ਹੈ ਪੂਰਾ। ਜੇ ਮਾਲੀਏ ਦਾ ਹਿਸਾਬ ਲਾ ਲਈਏ, ਸੱਤਰ ਪਰਸੈਂਟ ਦਸ ਕੁ ਘਰਾਣਿਆਂ ਦੇ ਕੋਲ ਹੈ ਪੈਸਾ। ਔਰ ਜੇ ਇਕੁਅਲਟੀ ਨਹੀਂ ਹੋਏਗੀ, ਜੋ ਸਾਡੇ ਸੰਵਿਧਾਨ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੀ ਹੈ ਇਕੁਅਲਟੀ, ਬਰਾਬਰਤਾ ਦਾ ਅਧਿਕਾਰ ਸਾਨੂੰ ਦਿੱਤਾ ਹੈ, ਪਰ ਉਹ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ। ਕਿਹੜੀ ਬਰਾਬਰਤਾ? ਵੱਡੇ ਨੂੰ ਹੋਰ ਵੱਡਾ ਕੀਤਾ ਜਾ ਰਿਹਾ ਹੈ, ਗਰੀਬ ਨੂੰ ਲਤਾੜਿਆ ਜਾ ਰਿਹਾ ਹੈ। ਮੈਨੂੰ ਦੱਸੋ ਵੀ ਮਨਰੇਗਾ ਦੇ ਵਿੱਚ ਚਾਰ ਸੌ ਰੁਪਏ ਦਿਹਾੜੀ ਹੈ, ਚਾਰ ਸੌ ਰੁਪਏ ਨਾਲ ਕਿਹੜਾ ਗੁਜ਼ਾਰਾ ਚੱਲਦਾ ਬਈ ਦੱਸੋ? ਉਹ ਵੀ ਸੌ ਦਿਨ ਕੰਮ ਮਿਲਦਾ। ਔਰ ਬੀਬੀਆਂ ਮੈਂ ਦੇਖਦਾ ਉਹ ਡਰੇਨਾਂ ਦੇ ਵਿੱਚ ਨਾ ਜਿੱਥੇ ਜਿਹੜੀ ਬੂਟੀ ਖੜੀ ਆ, ਉਹਨਾਂ ਨੂੰ ਉੱਥੇ ਕੰਮ ਲਾਇਆ, ਜਿੱਥੇ ਸੱਪ ਮੇਰੇ ਖਿਆਲ ਹਜ਼ਾਰ ਹਜ਼ਾਰ ਸੱਪ ਹੋਏਗਾ ਉੱਥੇ।
ਸ਼ੋਸ਼ਣ ਤਾਂ ਹੁੰਦਾ ਹੀ ਹੈ। ਇਹਦੇ ਨਾਲ ਨਾਲ ਮੈਂ ਇੱਕ ਇਹ ਵੀ ਗੱਲ ਸਮਝਦਾ ਕਿ ਅੱਜ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਵਾਸਤੇ ਕਾਨੂੰਨ ਬਣਾਉਣ ਦੀ ਲੋੜ ਹੈਗੀ ਹੈ, ਜਿੱਥੇ ਬਹੁਤ ਸਾਰੀਆਂ ਥਾਵਾਂ ਤੇ ਉਹਨਾਂ ਅਧਿਕਾਰਾਂ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ, ਪਰ ਉਦੋਂ ਵੀ ਵੱਡੀ ਗੱਲ ਜਿਹੜੀ ਮੈਂ ਸਮਝਦਾ ਉਹ ਹੈਗੀ ਬਹੁਤ ਸਾਰੀਆਂ ਗੱਲਾਂ ਲਈ ਸਮਾਜਿਕ ਮੂਵਮੈਂਟ ਦੀ ਲੋੜ ਹੁੰਦੀ ਹੈ। ਇੱਥੇ ਨਸ਼ਿਆਂ ਦੀ ਗੱਲ ਹੋਈ, ਨਸ਼ਿਆਂ ਵਾਸਤੇ ਕਾਨੂੰਨ ਕੰਮ ਕਰਦਾ ਹੈ, ਪੁਲਿਸ ਆਪਦਾ ਕੰਮ ਕਰੇ, ਚੇਨ ਸਿਸਟਮ ਤੋੜੇ, ਉਹ ਲੱਗੀ ਹੋਈ ਹੈ। ਪਰ ਉਹਦੇ ਤੋਂ ਵੱਧ ਮੈਂ ਸਕੂਲਾਂ ਦੇ ਵਿੱਚ ਵੀ ਜਾਂਦਾ, ਟੀਚਰਸ ਨੂੰ ਕੱਲ੍ਹ ਮੀਟਿੰਗ, ਟੀਚਰਸ ਦੀ ਮੀਟਿੰਗ ਸੀ, ਉਹਨਾਂ ਨਾਲ ਗੱਲਬਾਤ ਹੋਈ, ਸੰਬੋਧਨ ਕੀਤਾ, ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਤੁਹਾਡੇ ਤੁਹਾਡਾ ਵੱਡਾ ਰੋਲ ਹੈ ਕਿ ਸਮਾਜਿਕ ਮੂਵਮੈਂਟ ਬਣਾਉਣ ਦੇ ਵਿੱਚ ਤੁਹਾਡਾ ਅਧਿਆਪਕਾਂ ਦਾ ਬਹੁਤ ਵੱਡਾ ਰੋਲ ਹੈ। ਤੇ ਜਿਹੜੀਆਂ ਸਮਾਜਿਕ ਮੂਵਮੈਂਟ ਨੇ, ਜੇ ਕਿਉਂਕਿ ਲੋਕਾਂ ਦੀ ਸਮਾਜਿਕ ਮੂਵਮੈਂਟ ਰਾਹੀਂ ਸਾਈਕੀ ਚੇਂਜ ਹੋ ਜੇ, ਮੈਂ ਕਹਿੰਦਾ ਇੱਥੇ ਟੇਬਲ ਤੇ ਨਸ਼ਾ ਰੱਖਿਆ ਹੋਵੇ, ਜਦੋਂ ਤੁਹਾਡੇ 'ਚ ਕੋਈ ਖਾਂਦਾ ਹੀ ਕੋਈ ਨਹੀਂ ਹੈਗਾ, ਤੇ ਉਹ ਭਾਵੇਂ ਨਸ਼ਾ ਹੈ ਭਾਵੇਂ ਕੋਈ ਹੋਰ ਚੀਜ਼ ਹੈ, ਤੁਹਾਡੇ ਲਈ ਮਿੱਟੀ ਹੈ।
ਤੁਹਾਨੂੰ ਤੁਹਾਡੇ ਜਦੋਂ ਦਿਮਾਗ ਦੇ ਵਿੱਚ ਸਮਝ ਵਿੱਚ ਗੱਲ ਪੈ ਗਈ ਕਿ ਉਹ ਚੀਜ਼ ਮਾੜੀ ਹੈ, ਤਾਂ ਤੁਸੀਂ ਕਿਉਂ ਖਾਵੋਗੇ ਉਹਨੂੰ? ਇਸ ਲਈ ਸਮਾਜਿਕ ਮੂਵਮੈਂਟਾਂ ਦੇ ਰਾਹੀਂ ਲੋਕਾਂ ਨੂੰ ਜਾਗਰੂਕ ਜਿੱਥੇ ਕੀਤਾ ਜਾਂਦਾ ਹੈ, ਉਹ ਅਵੇਅਰ ਹੋ ਜਾਂਦੇ ਨੇ, ਤਾਂ ਕੁਦਰਤੀ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਵੀ ਮਿਲ ਜਾਂਦੇ ਨੇ, ਜਿਹੜੀਆਂ ਮਾੜੀਆਂ ਅਲਾਮਤਾਂ ਲੱਗੀਆਂ ਹੁੰਦੀਆਂ ਨੇ ਉਹ ਵੀ ਦੂਰ ਹੋ ਜਾਂਦੀਆਂ ਨੇ। ਅਸੀਂ ਮੱਧ ਪ੍ਰਦੇਸ਼ ਦੇ ਵਿੱਚ ਗਏ।